ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਸਾਡਾ ਗੇਟ ਜਾਨੀ ਸੱਤ ਲੋਟ ਆ ਰਿਹਾ ਹੈਗਾ ਹੈ।
ਫਿਰ ਲਾ ਜਾ।
ਆ ਸਾਡਾ ਗੇਟ ਨਹੀਂ ਸੱਤ ਲੋਟ ਆ ਰਿਹਾ ਹੈਗਾ। ਦੇਖੋ, ਅਸੀਂ ਲਾਉਣ ਲੱਗ ਰਹੇ ਹਾਂ ਮਿਸਤਰੀ, ਕਿਉਂਕਿ ਅਸੀਂ ਕਰਦੇ ਹਾਂ। ਹੁਣ ਮੈਨੂੰ ਉੱਪਰ ਦੀ ਆਉਣਾ ਪਊ, ਆਵਾਂ?
ਆਉਣਾ ਬਈ ਇੱਧਰ ਹੀ ਆ।
ਕਿਉਂਕਿ ਕੰਮ ਤਾਂ ਹੁਣ ਇੱਧਰ ਹੀ ਹੈ ਸਾਰਾ। ਆ ਬੋਰੀ ਜੀ ਘੜੀਸ ਲਿਆਓ ਇੱਧਰ।
ਨਾ।
ਹੂੰ।
ਇੱਧਰ ਆ, ਥੱਲੇ ਭਰ ਦਵਾਂ ਪਹਿਲਾਂ।
ਅੱਛਾ, ਓਕੇ ਜੀ। ਹਾਂ, ਉੱਡਦਾ ਬੜਾ ਸੀਮਿੰਟ। ਹਵਾ ਹੀ ਬਾਹਲੀ ਤੇਜ਼ ਚੱਲ ਰਹੀ ਹੈ।
ਆ ਜਾ ਇੱਧਰ।
ਆਈ ਆ ਗੇਟ ਨੇ ਨਾ ਜੀ ਸਾਡਾ ਕੰਮ ਜਿਹੜਾ ਇੰਨਾ ਉਲਝਾਇਆ ਪਿਆ, ਕਿਉਂਕਿ ਮਿਸਤਰੀ ਨਾ ਮਿਲਿਆ, ਨਾ ਚੱਜ ਨਾਲ ਕੋਈ ਭਾਲ ਕੇ ਲਿਆਂਦਾ। ਵੀ ਜਿਹੜੇ ਹੁਣ ਮਿਸਤਰੀਆਂ ਵਾਲੇ ਕੰਮ ਨੇ, ਉਹ ਆਪ ਤੋਂ ਇੰਨੀ ਜਲਦੀ ਨਹੀਂ ਹੁੰਦੇ ਹੈ ਨਾ। ਅਤੇ ਬਸ ਉਸੇ ਚੱਕਰਾਂ 'ਚ ਦੋ ਤਿੰਨ ਦਿਨ ਹੋ ਗਏ ਜਿਹੜਾ ਅਸੀਂ ਉਲਝੇ ਫਿਰਦੇ ਹਾਂ। ਹੁਣ ਆਪਾਂ ਲਾਵਾਂਗੇ ਸੀਮਿੰਟ ਬਰੇਤੀ। ਇੰਨਾ ਪਾਣੀ ਇਹ 'ਚੋਂ ਕਿਵੇਂ ਆ ਰਿਹਾ? ਇਹ ਤਾਂ ਸਾਰੇ ਪਾਸੇ ਘੁਮਾ ਦਿੰਦੇ ਆ। ਮੈਂ ਇੱਧਰ ਨੂੰ ਬੰਦ ਕਰਦੀ ਹੁੰਦੀ ਇਹਨੂੰ ਹੁਣ।
ਦੇਖੀ ਤੁਸੀਂ ਦੋ ਹਜ਼ਾਰ ਇੱਕ ਵਾਲਾ ਪਹਿਲੇ ਮਹੀਨੇ।
ਕਈ ਵਾਰੀ ਐਂ ਹੁੰਦਾ ਵੀ ਜਿਹੜੇ ਦੇ ਜੂਗਾ ਦੇ ਜੂਗਾ।
ਖੁਰਪਾ ਲਿਆ।
ਲੈ ਮੈਂ ਉਹਦੇ ਮੈਂ ਨਵਾਂ ਜਿਹਾ ਖੁਰਪਾ ਪਤਾ ਨਹੀਂ ਕਿੱਥੇ ਧਰਿਆ ਸੀ। ਖੁਰਪਾ ਖੁਰਪਾ ਕਰਦੀ ਕੁੜੀਏ। ਇੱਥੇ ਆ ਗਿਆ ਖੁਰਪਾ। ਦੇਖੋ ਮੇਰਾ ਖੁਰਪਾ ਕਿੱਥੇ ਰੱਖਿਆ ਹੋਇਆ ਹੈਗਾ, ਟਰਾਲੀ ਦੇ ਵਿੱਚ। ਖੁਰਪਾ ਆਹ ਦੇਖੀ, ਐਂ ਕਰਨ ਵਾਲਾ ਥੋੜਾ ਜਿਹਾ ਇਹ ਲਵੇ ਹੋਰ ਲਾਉਣ ਵਾਲਾ ਪੁੱਤ।
ਲਾ ਦੇ।
ਕਿਵੇਂ ਲੱਗੂਗਾ?
ਹੱਥ ਨਾਲ ਲੱਗ ਜੂਦਾ ਜੀ।
ਐਂ ਵੀ ਉਹ ਇਹ
ਹਾਂ, ਇਧਰੋਂ ਉਹ ਆ।
ਇਹ ਉਹ ਆ, ਐਂ ਕਰਕੇ ਨਾ ਉਧਰੋਂ ਸਪੋਰਟ ਲਾ ਕੇ ਖੜਾਉਣ ਵਾਲੇ ਨੇ।
ਨਹੀਂ, ਪਰਾਂ ਨੂੰ ਜਾਂਦਾ ਖੁੰਝਾ।
ਅੱਛਾ, ਆਹ ਬਾਹਰ ਨੂੰ ਹੁਣ ਰੱਸੀਆਂ ਨਾਲ ਬੰਨ੍ਹਦੇ, ਕਿਉਂਕਿ ਇਹਦਾ ਸਪੋਰਟਰ ਵਿੱਚੋਂ ਟੁੱਟ ਗਈ ਨਾ, ਆਪਾਂ ਨੇ ਤੋੜਤੀ।
ਦੇਖੀ ਛੱਡੀ। ਹੂੰ, ਉਹ ਦੱਬਦਾ।
ਹਾਂ, ਇਹਦੇ ਨਾਲ ਹਿਲਦਾ ਇਹ। ਹੂੰ, ਠੀਕ ਹੈ ਹੁਣ ਬਿਰਲ
ਹੂੰ।
ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ। ਐਂ ਵੀ ਦੇਖ ਲਈ ਵੀ ਥੱਲੇ ਥੋੜੀ ਜਿਹੀ ਬਿਰਲ ਹੈ, ਉੱਤੋਂ ਜਮਾਂ ਨਾ ਲੱਗਿਆ ਕਿ ਠੀਕ ਹੈ।
ਹੂੰ, ਇੱਥੇ
ਢੇਰੀ ਕਰ ਲੈ ਇਹਨੂੰ, ਬੱਠਲ ਚ ਕਿੱਥੇ ਲੋਟਾ ਹੋਰੇ, ਢੇਰੀ ਕਰ ਲਾ।
ਪਾਣੀ ਦੇ।
ਪਾਣੀ ਇਹ 'ਚ ਹੀ ਪਾ ਦੋ ਥੋੜਾ ਜਿਹਾ ਉੱਤੋਂ ਜਿਹਾ।
ਹੂੰ ਹੂੰ
ਥੱਲੇ ਤਾਂ ਬਰੈਤੀ ਪਾਉਣੀ ਤੀ, ਥੱਲੇ ਸੀਮਿੰਟ ਤੀ ਜਿਹੜਾ ਉਹ ਜਾਮ ਜਿਹਾ ਹੋ ਗਿਆ ਨਾ। ਹੈਂ,
ਇਹੀ ਕੰਮ ਕਰੂ ਫਿਰ ਇੱਥੇ।
ਇਹ ਤੇ ਉਹ ਧਰ ਦਿੰਦੇ ਨਾ ਝਾਰਨੀ ਜੀ ਵਿੱਚ ਡਿੱਗੀ ਜਾਊਗਾ ਸੀਮਿੰਟ ਜਿਹਾ। ਬਹੁਤ ਵਗ ਗਿਆ ਹੋਊ ਇਹ 'ਚ ਤਾਂ ਵਿਚਾਰੀ ਦੇ। ਮੈਂ ਉਹਨੂੰ ਐਂ ਕਹਿਣ ਗਈ ਤੀ ਮੇਰੀ ਬਾਂਹ ਦੇੜ ਲਾ ਉਹਦੀ ਕੋਟੀ। ਹੈਂ, ਹੁਣ ਮੇਰੇ ਆਂਦੀ ਨੂੰ ਬਣਾ ਰੱਖਿਆ ਹੈਂ,
ਹੂੰ
ਉਹਨੇ ਬਣਾ ਰੱਖਿਆ। ਕਹਿੰਦੀ ਮੈਂ ਵੀ ਇਉਂ ਸੋਚ ਰਹੀ ਸੀ ਵੀ ਉਹ ਕਹਿੰਦੀ ਸੀ ਦੇੜ ਲੂੰ ਦੇੜ ਲੂੰ, ਵੀ ਬਾਂਹ ਦੇੜ ਕੇ ਦੇਖ ਲੈਂਦੇ ਕੁਛ। ਇਹ ਇੱਧਰੋਂ ਤਾਂ ਜ਼ਿਆਦਾ ਉੱਚਾ ਪਤਾ ਕਿਉਂ ਲੱਗਦਾ ਇੱਧਰ? ਕਿਉਂਕਿ ਢਾਲ ਰੱਖ ਕਰਕੇ ਨੀਵਾਂ ਰੱਖਿਆ ਹੋਇਆ ਹੈ ਨਾ, ਇਹ ਤਾਂ ਲੱਗਦਾ ਹੈ।
ਹੂੰ
ਚਾਹ ਤਾਂ ਨਹੀਂ ਪੀਣੀ? ਹਾਂ, ਇਹ ਤਾਂ ਭਾਈ ਨੂੰ ਸਮਾਨ ਜਾ ਕੁੱਤੇ ਪਾ ਦੂੰ ਫਿਰ। ਹੈ
ਹਾਂ, ਕਿੱਥੇ ਕਿੱਥੇ
ਮਾਲ ਪਾਓ ਬਈ ਮਾਲ।
ਖੁਰਪਾ ਲਈ।
ਸੀਮਿੰਟ ਜਿਹਾ ਪਾ ਥੱਲੋਂ ਕੱਢ ਕੇ ਚ, ਹੁਣ ਤਾਂ ਵਗ ਜੂਗਾ ਉਹ। ਹਾਂ ਠੀਕ ਹੈ, ਖਾਲੀ ਉੱਪਰ ਨੂੰ। ਹਾਂ, ਇਹਨੂੰ ਮਿਕਸ ਕਰ ਵਿੱਚੋਂ ਬਾਹ ਕਰਕੇ, ਦੇਖੀ ਬਿਰਲਾ ਜਿਹਾ ਕਰਕੇ ਚਾਹੀਦੀ ਪਾਣੀ ਪਾ ਦੇ, ਥੱਲੇ ਵਗ ਜੂ ਸੀਮਿੰਟ। ਹਾਂ ਪਿਆ।
ਕਿੱਥੇ ਪਾ? ਆਹ ਇਹ ਚੀਜ਼ ਤਾਂ ਪਾ ਦੇ ਆਹ, ਹੈ ਨਾ?
ਫੇਰ ਹੀ ਹੁਣ ਮਜ਼ਬੂਤੀ ਤਾਂ ਇਹਦੀ ਫੇਰ ਹੀ ਹੋਊ। ਹੁਣ ਮਿਸਤਰੀ ਦੀ ਜੇ ਤੂੰ ਕਹਿੰਦਾ ਹੁਣ ਮਿਸਤਰੀ ਥੋੜ੍ਹਾ ਤੇਰਾ ਐਂ ਕਰਦਾ ਸੀਗਾ, ਉਹ ਵੀ ਐਂ ਕਹਿੰਦਾ ਤੈਨੂੰ ਵੀ ਲਿਆ, ਹੁਣ ਵੀ ਲਿਆਇਆ ਹਨਾ।
ਹੂੰ।
ਉਧਰ ਦੀ ਪਾ ਦੀ ਇਹਨੂੰ। ਹੂੰ
ਹੱਥ ਵੜ ਜੂ,
ਹੈਂ,
ਹੱਥ ਵੜ ਜੂ।
ਇਹ 'ਚ ਵੀ ਆਹ ਖਾਸਾ ਸਿੱਟਤਾ ਮਾਲ ਵੱਢ ਟੁੱਕ ਕਰ ਕਰਕੇ। ਜਾਲੀ ਜੀ ਕਿੱਥੇ ਤੇ ਤਾਂ ਰੱਖੇ, ਮੈਂ ਕੱਲ ਐਂ ਧਰ ਕੇ ਰੱਖੀ ਤੀ ਫਿਰ ਹਰ ਕੇ। ਜੇ ਇਹਨੂੰ ਸੀਮਿੰਟ 'ਚ ਜੜਦੇ ਆ ਫਿਰ ਇਹ ਪਾਣੀ ਨਹੀਂ ਖਿੱਚਦੀ ਹੈਗੀ। ਹੂੰ
ਕਿੰਨੇ ਵੱਜ ਗਏ?
ਤਾਂ ਪਤਾ ਨਹੀਂ, ਦੇਖਣਾ ਪਊ।
ਲੇਟੀ ਲੂਟੀ ਦਾ।